ਜੀ, ਖਾਲਸਾ ਪੰਥ ਦਾ ਕੀ ਮਤਲਬ ਹੈ?
ਪੁੱਤਰਾ, ਅਸੀਂ ਨਾ ਹਜ਼ਾਰਾਂ ਸਾਲ ਗੁਲਾਮ ਰਹੇ। ਜਾਤ ਪਾਤ ਹੋਣ ਕਰਕੇ ਲੋਕ ਆਪਸ ਦੇ ਵਿੱਚ ਲੜਦੇ ਰਹਿੰਦੇ ਤੇ ਵਿਤਕਰਾ ਕਰਦੇ ਕਰਦੇ ਤੇ ਫਿਰ ਬਾਹਰੋਂ ਹਮਲਾਵਰ ਆਉਂਦੇ ਤੇ ਇੱਥੇ ਆ ਕੇ ਸਾਨੂੰ ਲੁੱਟ ਕੇ ਲੈ ਜਾਂਦੇ ਤੇ ਇੱਥੇ ਰਾਜ ਲਾਗੇ ਕਰਨ। ਸਾਡੇ ਵਿੱਚ ਕੋਈ ਏਕਾ ਨਹੀਂ ਥਾ। ਉਹ ਗੁਰੂ ਸਾਹਿਬ ਨੇ ਨਾ ਜਾਤ ਪਾਤ ਦਾ ਭੇਤ ਮਿਟਾ ਕੇ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਨਾ ਇੱਕ ਸ਼ਕਤੀ ਪੈਦਾ ਕੀਤੀ, ਉਹ ਖਾਲਸਾ ਪੰਥ ਦੇ ਰੂਪ ਵਿੱਚ ਕੀਤੀ। ਉਹਨਾਂ ਨੇ ਸਭ ਦੀਆਂ ਜਾਤਾਂ ਪਾਤਾਂ ਹੀ ਮੁਕਾਤੀਆਂ। ਸੋ ਇਦਾਂ ਹੀ ਸਾਨੂੰ ਹਜ਼ਾਰਾਂ ਸਾਲਾਂ ਦੀ ਗੁਲਾਮੀ ਚੋਂ ਕੱਢਿਆ। ਉਹ ਖਾਲਸਾ ਪੰਥ ਇੱਕ ਧਰਮ ਦੀ ਰੱਖਿਆ ਲਈ, ਜ਼ਬਰ ਜ਼ੁਲਮ ਦੇ ਖਿਲਾਫ ਲੜਨ ਲਈ ਫੌਜ ਅਕਾਲ ਪੁਰਖ ਦੀ ਤਿਆਰ ਕੀਤੀ, ਉਹਨੂੰ ਖਾਲਸਾ ਪੰਥ ਕਹਿੰਦੇ।
ਬਾਬਾ ਜੀ, ਸਿੱਖ ਕਿਹਨੂੰ ਕਹਿੰਦੇ?
ਬੇਟਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾ ਇੱਕ ਖਾਲਸਾ ਪੰਥ ਸਾਜ ਕੇ ਨਾ ਸਿੱਖ ਨੂੰ ਬਣਾਇਆ। ਸਿੱਖ ਨੂੰ ਜਿਹੜਾ ਦੂਜਿਆਂ ਦੇ ਕੰਮ ਆ ਸਕੇ, ਸੇਵਾ ਕਰ ਸਕੇ, ਧਰਮ ਦੀ ਸੇਵਾ ਕਰੇ, ਮਾਨਵਤਾ ਦੇ ਭਲੇ ਲਈ ਇੱਕ ਧਰਮ ਚਲਾਇਆ। ਉਹ ਧਰਮ ਨੂੰ ਮੰਨਣ ਵਾਲੇ ਲੋਕਾਂ ਨੂੰ ਸਿੱਖ ਕਹਿੰਦੇ। ਹੁਣ ਮੈਂ ਤੁਹਾਨੂੰ ਸਿੱਖ ਦੀ ਗੱਲ ਦੱਸਦਾ ਕਿਹਨੂੰ ਕਹਿੰਦੇ। ਜਦੋਂ ਕਰੋਨਾ ਸੀ ਨਾ, ਮੈਨੂੰ ਇੱਕ ਪ੍ਰਵਾਸੀ ਔਰਤ ਜਿਹੜੀ ਮੇਰੇ ਘਰ ਦੇ ਸਾਹਮਣੇ ਮਜ਼ਦੂਰੀ ਦਾ ਕੰਮ ਕਰਦੀ ਸੀ, ਕਰੋਨਾ ਲੱਗ ਗਿਆ, ਸਭ ਕੁਝ ਬੰਦ ਹੋ ਗਿਆ, ਕਰਫਿਊ ਲੱਗ ਗਿਆ। ਮੈਨੂੰ ਆ ਕੇ ਪੁੱਛਣ ਲੱਗੀ, ਬਾਬਾ ਜੀ, ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਈ ਮੈਨੂੰ ਦੱਸ ਦਿਓ। ਮੈਨੂੰ ਬੜੀ ਹੈਰਾਨੀ ਹੋਈ। ਮੈਂ ਕਿਹਾ ਵੀ ਇਹ ਦੂ- ਦੂਜੇ ਦੇਸ਼ ਤੋਂ ਆ ਕੇ ਸਾਡੇ ਘਰ 'ਚ ਸਾਨੂੰ ਪੁੱਛ ਰਹੀ ਹੈ ਵੀ ਬੀਬੀ ਤੂੰ ਤਾਂ ਬੜੀ ਚੰਗੀ ਹੈ। ਉਹ ਕਹਿੰਦੀ, ਮੈਂ ਨਾ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਨੂੰ ਮੰਨਦੀ, ਉਹਨਾਂ ਤੇ ਕੰਮ ਕਰਦੀ। ਮੈਂ ਸਿੱਖ ਤਾਂ ਨਹੀਂ ਬਣ ਸਕੀ, ਮੈਂ ਕੋਸ਼ਿਸ਼ ਕਰ ਰਹੀ ਹਾਂ ਉਸੇ ਤਰ੍ਹਾਂ ਦੀ ਸੇਵਾ ਕਰਨ ਦੀ। ਜਿਹੜਾ ਦੂਜਿਆਂ ਦੀ ਕੰਮ ਆ ਸਕੇ ਨਾ, ਸੇਵਾ ਕਰ ਸਕੇ, ਉਹਨੂੰ ਸਿੱਖ ਕਹਿੰਦੇ ਆ। ਉਹ ਗੁਰੂ ਸਾਹਿਬ ਨੇ ਇਹ ਸਾਨੂੰ ਸਿਖਾ ਕੇ ਗਏ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ। ਉਹਨੂੰ ਸਿੱਖ ਕਹਿੰਦੇ ਆ, ਜਿਹੜਾ ਲੋੜ ਪੈਣ ਤੇ ਦੂਜਿਆਂ ਦੇ ਕੰਮ ਆ ਸਕੇ। ਕਿਵੇਂ ਦਾ ਲੱਗਿਆ ਜੀ ਤੁਹਾਨੂੰ?
ਜੀ, ਬਹੁਤ ਵਧੀਆ।
ਚਲੋ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।